ਸਤਿਗੁਰੂ ਰਾਮਦਾਸ ਮਹਾਰਾਜ ਦੀਨ ਦੁਨੀਆ ਦੇ ਮਾਲਕ ਸਾਨੂੰ ਦਰਸਾਉਂਦੇ ਨੇ, ਸੰਸਾਰ ਦੇ ਵਿੱਚ ਆ ਕਰਕੇ ਜੀਵ ਮਾਲਕ ਦੇ ਮਾਰਗ ਤੇ ਤੁਰਿਆ ਤੇ ਤੁਰਦਿਆਂ ਤੁਰਦਿਆਂ ਕੁਝ ਉਖੜ ਬੈੜੇ ਰਸਤੇ ਆਉਂਦੇ ਨੇ, ਟੋਏ ਟਿੱਬੇ ਆਉਂਦੇ, ਉਹਨਾਂ ਨੂੰ ਦੇਖ ਕੇ ਸ਼ੰਕਾਵਾਂ ਉਪਜਦੀਆਂ ਨੇ। ਕੋਈ ਸੰਸਾਰ ਦੇ ਹਾਵ ਭਾਵ ਸੰਸਾਰ ਵਿੱਚ ਵਿਚਰਦਿਆਂ ਹੋਇਆਂ, ਧਾਰਮਿਕਤਾ ਧਰਮ ਨੂੰ ਕਮਾਉਂਦਿਆਂ ਹੋਇਆਂ, ਸੇਵਾ ਸਿਮਰਨ ਕਰਦਿਆਂ ਹੋਇਆਂ, ਚੱਲਦਿਆਂ ਹੋਇਆਂ ਜੀਵ ਦੇ ਮਨ ਦੇ ਅੰਦਰ ਸ਼ੰਕਾਵਾਂ ਉਪਜ ਪੈਂਦੀਆਂ ਨੇ, ਕੁਝ ਸਵਾਲ ਖੜੇ ਹੋ ਜਾਂਦੇ ਨੇ। ਮਹਾਰਾਜ ਸੱਚੇ ਪਾਤਸ਼ਾਹ ਕਹਿੰਦੇ, ਸਿਮਰਨ ਕਰਦਿਆਂ, ਹਿਰਦੇ ਨੂੰ ਠਾਰਦਿਆਂ ਮਨ ਤਦੋਂ ਹੀ ਮਾਲਕ ਵੱਲ ਨੂੰ ਤੁਰੇਗਾ, ਜੁੜੇਗਾ, ਜਦੋਂ ਇਹਨੂੰ ਸਮਾਧਾਨ ਮਿਲਦਾ ਗਿਆ। ਇਹ ਸਮਾਧਾਨ ਮਿਲੇ ਕਿੱਥੋਂ? ਮਹਾਰਾਜ ਕਹਿੰਦੇ ਗੁਰੂ ਕੀ ਵਿਚਾਰ ਵਿੱਚੋਂ, ਗੁਰੂ ਕੇ ਸ਼ਬਦ ਦੀ ਵਿਚਾਰ, ਗੁਰ ਇਤਿਹਾਸ ਦੀ ਵਿਚਾਰ, ਗੁਰਮਤਿ ਦੀ ਵਿਚਾਰ, ਗੁਰੂ ਬੋਲਾਂ ਦੀ ਵਿਚਾਰ, ਗੁਰੂ ਬਚਨਾਂ ਦੀ ਵਿਚਾਰ, ਉਸ ਨੂੰ ਹਿਰਦੇ ਵਿੱਚ ਧਾਰਨ ਕਰ, ਫਿਰ ਤੇਰੇ ਵਿਚਾਰ ਬਦਲ ਜਾਣਗੇ, ਤੇਰੇ ਖਿਆਲਾਤ ਬਦਲ ਜਾਣਗੇ, ਫਿਰ ਤੇਰੇ ਵਿਚਾਰ ਦੁਨੀਆ ਨੂੰ ਬਦਲਣਗੇ। ਇਸੇ ਕਰਕੇ ਧੰਨ ਗੁਰੂ ਰਾਮਦਾਸ ਮਹਾਰਾਜ ਦਇਆ ਦੇ ਘਰ ਵਿੱਚ ਆਉਂਦੇ ਨੇ। ਆਵੋ ਸੰਤ ਮਿਲੋ ਮੇਰੇ ਭਾਈ, ਮਿਲ ਹਰ ਹਰ ਕਥਾ ਕਰੋ। ਮਹਾਰਾਜ ਕਹਿੰਦੇ, ਹੇ ਮੇਰੇ ਭਾਈ, ਹੇ ਮੇਰੇ ਮਿੱਤਰ, ਹੇ ਮੇਰੇ ਸੱਜਣ, ਹੇ ਸ਼ਾਂਤ ਆਤਮਾਵਾਂ, ਹੇ ਰੱਬ ਨਾਲ ਪਿਆਰ ਕਰਨ ਵਾਲੇ ਰੱਬ ਦੇ ਸੇਵਕ ਜਨੋ, ਤੁਸੀਂ ਆਵੋ ਤੇ ਸਾਰੇ ਮਿਲ ਕੇ ਨਾ, ਸਾਰੇ ਜਦੋਂ ਮਿਲ ਗਏ, ਇਕੱਠੇ ਹੋ ਗਏ, ਭਲੇ ਤੇ ਸਤ ਸੰਗਤ ਰੂਪ, ਸਤ ਸੰਗਤ ਵਿੱਚ ਮਿਲ ਕੇ, ਸਤ ਸੰਗਤ ਰੂਪ ਹੋ ਕੇ ਸਤਿਗੁਰੂ ਰਾਮਦਾਸ ਮਹਾਰਾਜ ਕਹਿੰਦੇ ਆਵੋ ਮਿਲ ਕੇ, ਤੇ ਮਿਲ ਕੇ ਕੀ ਕਰੀਏ? ਮਿਲ ਹਰ ਹਰ ਕਥਾ ਕਰੋ। ਮਿਲ ਕੇ ਜਿੰਨੇ ਮਨ ਦੇ ਦੁੱਖਾਂ ਨੂੰ ਹਰਨ ਕਰਨਾ ਹੈ, ਆਤਮਾ ਨੂੰ ਸ਼ਾਂਤ ਕਰਨਾ ਹੈ, ਅੰਦਰ ਸ਼ੁਭ ਗੁਣ ਭਰਨੇ ਨੇ, ਉਹ ਹਰੀ ਪਰਮਾਤਮਾ ਨਾਲ ਮਿਲ ਕੇ ਪ੍ਰੇਮ ਪੂਰਵਕ ਪਰਮਾਤਮਾ ਦੇ ਗੁਣਾਂ ਵਾਲੀ, ਰਸਾਂ ਵਾਲੀ, ਸ਼ੰਕਾਵਾਂ ਦੇ ਸਮਾਧਾਨ ਸਮਾਧਾਨ ਕਰਨ ਵਾਲੀ ਉੱਤਮ ਸ੍ਰੇਸ਼ਟ ਵਿਚਾਰ ਸ਼ਬਦ ਦੀ ਜੋ ਕਥਾ ਹੈ ਉਸ ਨੂੰ ਕਰੋ, ਵਿਚਾਰੋ, ਸੁਣੋ, ਸੁਣਾਵੋ, ਪਤਾ ਲੱਗ ਜਾਏਗਾ ਗੋਜ ਬਚਨਾਂ ਦਾ ਵੀ ਮੇਰੇ ਸਤਿਗੁਰੂ ਕੀ ਉਪਦੇਸ਼ ਕਰ ਰਹੇ ਨੇ, ਪਰਮਾਤਮਾ ਕੀ ਸਾਡੇ ਤੇ ਰਹਿਮਤ ਵਰਸਾ ਰਹੇ। ਮਹਾਰਾਜ ਸੱਚੇ ਪਾਤਸ਼ਾਹ ਕਹਿੰਦੇ ਆ, ਸੁਣ ਹਰ ਕਥਾ ਉਤਾਰੀ ਮੈਲ। ਹਰੀ ਦੇ ਨਾਮ ਦੀ, ਬਾਣੀ ਦੀ, ਬੋਲਾਂ ਦੀ ਕਥਾ ਵਿਚਾਰ ਨੂੰ ਸੁਣਿਆ, ਪਤਾ ਲੱਗ ਗਿਆ ਜਿਹੜੀ ਮਨ ਨੂੰ ਮੈਲ ਲੱਗੀ। ਪਹਿਲੇ ਤਾਂ ਇਹ ਹੀ ਨਹੀਂ ਸੀ ਪਤਾ ਕਿ ਮਨ ਨੂੰ ਵੀ ਮੈਲ ਲੱਗ ਸਕਦੀ, ਅਸੀਂ ਤਨ ਤੱਕ ਸੀਮਤ ਸਾਂ। ਵਿਚਾਰ ਕਰਦਿਆਂ ਹੋਇਆਂ ਪਤਾ ਚੱਲ ਗਿਆ ਮਨ ਵੀ ਮੈਲਾ ਆ, ਤੇ ਮਨ ਮੈਲੇ ਹੋਣ ਨਾਲ ਸਭ ਕੁਛ ਮੈਲਾ। ਜਨਮ ਜਨਮ ਕੀ ਇਸ ਮਨ ਕੋ ਮਾਲ ਲਾਗੀ, ਕਾਲਾ ਹੁਆ ਸਿਆਹ। ਜਨਮਾਂ ਜਨਮਾਂਤਰਾਂ ਦੀ ਮੈਲ ਨਾਲ ਕਾਲਾ। ਤੇ ਜਦੋਂ ਮਨ ਨੂੰ ਮੈਲ ਲੱਗ ਗਈ, ਮਹਾਰਾਜ ਕਹਿੰਦੇ ਆ ਮਨ ਮੈਲੇ ਸਭ ਕਿਛ ਮੈਲਾ। ਜੇ ਤੇਰਾ ਮਨ ਮੈਲਾ ਹੈ, ਮਨ ਨੂੰ ਮੈਲ ਲੱਗੀ, ਮਲੀਨਤਾਈ ਦੇ ਸਹਿਤ ਹੈ, ਫਿਰ ਮਹਾਰਾਜ ਬਚਨ ਕਰਦੇ ਸਭ ਕੁਝ ਮੈਲਾ। ਤੇਰਾ ਗੁਰਦੁਆਰੇ ਜਾਣਾ ਵੀ ਮੈਲਾ, ਗੁਸਤਾਖੀ ਮਾਫ। ਤੇਰਾ ਸਤ ਸੰਗਤ ਵਿੱਚ ਆਉਣਾ ਵੀ ਮੈਲਾ, ਤੇਰਾ ਸੇਵਾ ਕਰਨਾ ਵੀ ਮੈਲਾ ਹੋ ਜਾਵੇਗਾ, ਕਿਉਂਕਿ ਮਨ ਵਿੱਚ ਮੈਲ ਹੈ, ਮਨ ਦੇ ਖਿਆਲਾਤ ਮੈਲੇ ਨੇ। ਤੇਰਾ ਭਲੇ ਪਾਸੇ ਜਾਣਾ ਵੀ ਮੈਲਾ ਹੈ। ਮਨ ਮੈਲੇ ਸਭ ਕਿਛ ਮੈਲਾ, ਸਭ ਕੁਝ ਮੈਲ ਹੀ ਮੈਲ ਗ੍ਰਹਿਣ ਕਰੇਗਾ, ਮੈਲਿਆਂ ਹੀ ਕਰੇਗਾ। ਤੇਰੇ ਵਿਚਾਰ ਮੈਲੇ, ਤੇਰਾ ਕਿਰਦਾਰ ਮੈਲਾ, ਤੇਰੇ ਫੁਰਨੇ ਮੈਲੇ, ਨਦਰ ਮੈਲੇ, ਸਰੋਤ ਮੈਲੀ, ਬੋਲ ਮੈਲੇ, ਕਦਮ ਮੈਲੇ, ਹੱਥਾਂ ਦਾ ਕਰਨਾ ਮੈਲਾ, ਸਭ ਕਿਛ ਮੈਲਾ ਮਨ ਮੈਲੇ ਨਾਲ। ਤੇ ਮੈਲ ਮਨ ਨੂੰ ਲੱਗੀ ਹੋਈ ਆ ਜਨਮਾਂ ਜਨਮਾਂਤਰਾਂ ਦੀ, ਧੋਂਦਾ ਤਨ ਪਿਆ ਹੈ। ਮੈਲ ਮਨ ਨੂੰ ਲੱਗੀ ਏ, ਧੋਂਦਾ ਤਨ ਪਿਆ ਹੈ। ਤੇ ਹੁਣ ਤਨ ਧੋਣ ਨਾਲ ਮਨ ਦੀ ਪਵਿੱਤਰਤਾ ਨਹੀਂ। ਹੁਣ ਕੱਪੜੇ ਤਾਂ ਦਿਹਾੜੀ ਵਿੱਚ ਦੋ ਦੋ ਵਾਰ ਬਦਲ ਲੈਂਦਾ ਹੈ, ਬੜੇ ਮੈਲ ਰਹਿਤ ਹੋਣੇ ਚਾਹੀਦੇ, ਦਾਗ ਰਹਿਤ ਹੋਣੇ ਚਾਹੀਦੇ। ਤੇ ਨਹਾਉਣਾ ਤਨ ਨੂੰ ਦਾ ਇਸ਼ਨਾਨ ਜਿਹੜਾ ਉਹ ਕਿਤੇ ਮਹੀਨੇ 'ਚ ਇੱਕ ਵਾਰ ਵੀ ਨਹੀਂ ਕਰਦਾ। ਹੁਣ ਉਹ ਤਨ ਦੀ ਪਵਿੱਤਰਤਾ ਕਿਵੇਂ ਹੋਵੇ? ਕੱਪੜੇ ਨਾਲ ਨਹੀਂ ਹੋਣੀ। ਤਨ ਨੂੰ ਧੋ, ਮਹਾਰਾਜ ਕਹਿੰਦੇ ਤਨ ਨੂੰ ਧੋਣ ਨਾਲ ਮਨ ਦੀ ਮੈਲ ਨਹੀਂ ਉਤਰਨੀ। ਤਨ ਧੋਤੇ ਮਨ ਹੱਛਾ ਨਾ ਹੋਏ। ਤਨ ਧੋਣ ਨਾਲ ਮਨ ਪਵਿੱਤਰ ਨਹੀਂ ਹੋਣਾ। ਇਹ ਤਾਂ ਇਉਂ ਬਾਹਰੋਂ ਧੋਤੀ ਤੁੰਬੜੀ, ਅੰਦਰ ਵਿਸ ਨਕੋਰ। ਬਾਹਰੋਂ ਤੁੰਮੇ ਆਦਿ ਨੂੰ ਧੋਈ ਜਾਈਏ, ਧੋਈ ਜਾਈਏ, ਧੋਈ ਜਾਈਏ, ਉਹਦੇ ਅੰਦਰਲੀ ਕੌੜੱਤਨ ਨਹੀਂ ਜਾਏਗੀ। ਆਪਣੇ ਖੇਤਾਂ ਵਿੱਚ ਤੁੰਮੇ ਹੁੰਦੇ ਨਾ, ਬਾਹਰੋਂ ਜਿੰਨੇ ਮਰਜ਼ੀ ਉਹਨੂੰ ਧੋਈ ਜਾਓ, ਪਰ ਅੰਦਰ ਕੌੜੱਤਨ ਹੈ। ਤਨ ਧੋਣ ਨਾਲ ਮਨ ਦੇ ਅੰਦਰ ਅਸ਼ੁੱਧੀਆਂ, ਜਿਹੜੀ ਮੈਲ ਹੈ, ਮੁਲੀਨਤਾ ਹੈ, ਉਹ ਨਹੀਂ ਉਤਰਦੀ। ਹੁਣ ਮਨ ਨੂੰ ਧੋਣਾ ਹੈ, ਅੰਦਰ ਤੀਰਥ ਬਣਾਉਣਾ ਪਏਗਾ। ਮਨ ਨੂੰ ਧੋਣਾ ਹੈ, ਅੰਦਰ ਪਾਣੀ ਲੱਭਣਾ ਪਏਗਾ, ਜਲ ਲੱਭਣਾ ਪਏਗਾ। ਔਰ ਇਹਨੂੰ ਧੋਣ ਦੇ ਲਈ ਪ੍ਰਭੂ ਦਾ ਨਾਮ ਹੈ। ਤਨ ਨੂੰ ਪਾਣੀ ਧੋਵੇਗਾ, ਮਨ ਨੂੰ ਬਾਣੀ ਧੋਵੇਗੀ, ਮਨ ਨੂੰ ਬ੍ਰਹਮ ਦਾ ਨਾਮ ਧੋਵੇਗਾ। ਮਹਾਰਾਜ ਸੱਚੇ ਪਾਤਸ਼ਾਹ ਕਹਿੰਦੇ ਨੇ, ਜਦੋਂ ਮਨ ਪਾਪਾਂ ਦੀ ਮਲੀਨਤਾ ਦੇ ਸਹਿਤ ਹੋਇਆ ਮਾੜੇ ਫੁਰਨਿਆਂ ਦੇ ਕਾਰਨ, ਸਾਹਿਬ ਕਹਿੰਦੇ ਆ ਫੇਰ ਕੀ ਇਸ ਨੂੰ ਧੋਣ ਵਾਸਤੇ ਭਰੀਐ ਮਤ ਪਾਪਾਂ ਕੈ ਸੰਗ, ਉਹ ਧੋਪੈ ਨਾਵੈ ਕੇ ਰੰਗ। ਨਾਮ ਨਾਲ ਤੇ ਨਾਮ ਜਪ ਰੰਗ ਪ੍ਰੇਮ ਨਾਲ, ਫੇਰ ਇਹਦੀ ਮੈਲ ਉਤਰੇਗੀ। ਅੰਤਰਗਤ ਤੀਰਥ ਮਲ ਨਾਓ, ਅੰਦਰੇ ਨਹਾ, ਅੰਦਰੇ ਇਸ਼ਨਾਨ ਕਰ। ਮਨ ਨੂੰ ਪਵਿੱਤਰ ਕਰਨਾ ਹੈ, ਅੰਦਰ ਨਹਾਉਣਾ ਪਏਗਾ। ਤਨ ਨੂੰ ਪਵਿੱਤਰ ਕਰਨਾ ਹੈ, ਬਾਹਰ ਨਹਾਉਣਾ ਪਏਗਾ। ਤਨ ਨੂੰ ਪਵਿੱਤਰ ਕਰਨਾ ਹੈ, ਬਾਹਰ ਪਾਣੀ ਸਾਬਣ ਢੂੰਡਣਾ ਪਏਗਾ, ਲੱਭਣਾ ਪਏਗਾ, ਨਲਕਾ, ਸਰੋਵਰ, ਟੂਵੈਲ। ਮਨ ਨੂੰ ਪਵਿੱਤਰ ਕਰਨਾ ਹੈ, ਅੰਦਰ ਤੀਰਥ ਲੱਭਣਾ ਪਵੇਗਾ, ਅੰਦਰ ਉਹ ਨਾਮ ਜਲ ਨਾਲ। ਮਹਾਰਾਜ ਕਹਿੰਦੇ ਅੰਤਰ ਆਤਮੇ ਉਤਰ ਤੇ ਗੁਰੂ ਦੀ ਵਿਚਾਰ ਨੂੰ ਸੁਣ, ਹਰ ਕਥਾ ਉਤਾਰੀ ਮੈਲ। ਗੁਰੂ ਕੀ ਵਿਚਾਰ ਸੁਣਦਿਆਂ ਸੁਣਦਿਆਂ ਉਹ 'ਚ ਢੰਗ ਤਰੀਕਾ ਪਤਾ ਲੱਗਦਾ ਗਿਆ, ਮਨ ਦੀ ਪਵਿੱਤਰਤਾ ਕਿਵੇਂ ਹੋਣੀ ਹੈ, ਮਨ ਨੇ ਮਾਲਕ ਨਾਲ ਕਿਵੇਂ ਜੁੜਨਾ ਹੈ, ਮਨ ਨੇ ਵਿਕਾਰ ਕਿਵੇਂ ਤਿਆਗਣੇ ਨੇ, ਮਨ ਨੇ ਬੁਰੇ ਵਿਚਾਰ ਕਿਵੇਂ ਤਿਆਗਣੇ ਨੇ। ਇਹ ਹੁਣ ਕਥਾ ਵਿੱਚੋਂ ਪਤਾ ਲੱਗਿਆ। ਬਾਣੀ ਪੜ੍ਹਨੀ ਔਰ ਬਹੁਤਾਤ ਅੰਦਰ ਗੁਰਮੁਖ ਜਨ ਅਰਥਾਵਲੀ ਦੇ ਜਾਣਕਾਰ ਹੋਣ, ਉਹਨਾਂ ਨੂੰ ਪਤਾ ਲੱਗਦਾ ਹੈ। ਕੀਰਤਨ ਕਰਨਾ, ਸੁਣਨਾ, ਉਹਦੇ ਵਿੱਚ ਜਿਹੜੇ ਬਹੁਤ ਧਾਰਮਿਕ ਲਿਟਰੇਚਰ ਦੇ ਨਾਲ ਜੁੜੇ ਉਹਨਾਂ ਨੂੰ ਉਹਦੇ ਵਿੱਚੋਂ ਔਰ ਜਿਹੜਾ ਆਨੰਦ ਮਿਲਦਾ ਹੈ, ਗ੍ਰਹਿਣਕਾਰੀ ਬਿਰਤੀਆਂ ਦੇ ਨਾਲ ਪਤਾ ਚੱਲਦਾ ਹੈ ਕਿ ਇਹ ਕੁਝ ਪਕੜ ਚ ਲਿਆਉਣਾ, ਇਹ ਕੋਈ ਤਿਆਗਣਾ ਹੈ।
ਬਹੁਤ ਆਦ ਅੰਦਰ ਨਹੀਂ ਪਤਾ ਚੱਲਦਾ। ਕੀਰਤਨ ਸੁਣਿਆ, ਧੁਨ ਵਿੱਚ ਝੂਮਿਆ, ਬਾਣੀ ਨੂੰ ਸੁਣਿਆ ਔਰ ਗੁਸਤਾਖੀ ਮਾਫ ਆਨੰਦ ਲਿਆ, ਪਰ ਪਤਾ ਨਹੀਂ ਲੱਗਿਆ ਕਿਹੜੇ ਬੋਲ ਦੁਆਰਾ ਕਿਵੇਂ ਮੈਲ ਉਤਾਰਨੀ। ਇਹ ਵੇਖਿਆਨ ਦੁਆਰਾ, ਕਥਾ ਵਿਚਾਰ ਦੁਆਰਾ ਪਤਾ ਲੱਗਿਆ ਮੈਲ ਮਨ ਨੂੰ ਲੱਗੀ ਹੈ, ਧੋਣਾ ਮਨ ਨੂੰ ਹੈ। ਮਨ ਨੇ ਮਾਲਕ ਵਿੱਚ ਮਿਲਣਾ ਹੈ, ਤਨ ਨੇ ਮਿੱਟੀ ਚੋਂ ਉਪਜਿਆ ਹੈ, ਮਿੱਟੀ ਵਿੱਚ ਮਿਲ ਜਾਣਾ ਹੈ। ਮਨ ਮਾਲਕ ਤੋਂ ਆਇਆ ਹੈ, ਇਹਨੇ ਮਾਲਕ ਕੋਲ ਜਾਣਾ ਹੈ। ਇਹ ਤਾਂ ਮਾਟੀ ਮਾਟੀ ਹੋਈ ਏਕ, ਮਿੱਟੀ ਦਾ ਪੁਤਲਾ, ਮਿੱਟੀ ਵਿੱਚੋਂ ਬਣਿਆ ਹੈ, ਮਿੱਟੀ ਵਿੱਚ ਇਹਨੇ ਮਿਲ ਜਾਣਾ ਹੈ। ਮਾਟੀ ਕੋ ਪੂਤਰਾ ਕੈਸੇ ਨਚਤ ਹੈ, ਦੇਖੈ ਦੇਖੈ ਸੁਣੈ ਬੋਲੇ ਦੌਰਿਓ ਫਿਰਤ ਹੈ। ਭੱਜਾ ਫਿਰਦਾ ਮਿੱਟੀ ਦਾ ਪੁਤਲਾ। ਸ਼ਰੀਰ ਮਨ ਮਿੱਟੀ ਤੋਂ ਨਹੀਂ ਆਇਆ, ਤਨ ਮਿੱਟੀ ਤੋਂ ਆਇਆ ਹੈ। ਇਹਨੇ ਮਿੱਟੀ ਹੋਣਾ, ਇਹਦੀ ਮੰਜ਼ਲ ਮਿੱਟੀ ਹੈ। ਮਨ ਮਾਲਕ ਕੋਲੋਂ ਆਇਆ ਹੈ, ਇਹਨੇ ਮਾਲਕ ਕੋਲ ਜਾਣਾ ਹੈ। ਤਾਂ ਹੀ ਮਹਾਰਾਜ ਕਹਿੰਦੇ ਆ, ਮਨ ਤੂੰ ਜੋਤ ਸਰੂਪ ਹੈ, ਆਪਣਾ ਮੂਲ ਪਛਾਣ। ਤਨ ਨੇ ਮੂਲ ਪਛਾਣ ਲਿਆ, ਇਹਦਾ ਮੂਲ ਕੀ ਹੈ, ਮੁੱਢ ਕੀ ਹੈ? ਮਿੱਟੀ। ਇਹ ਮਿਲੇਗਾ, ਅੱਜ ਨਹੀਂ ਤੇ ਕੱਲ ਮਿੱਟੀ ਨੂੰ ਮਿਲੇਗਾ। ਮਨ ਦਾ ਮੂਲ ਕੀ ਹੈ? ਜੋਤ, ਜੋਤੀ ਸਰੂਪ ਵਿੱਚ ਸਮਾਣਾ। ਇਹ ਭੁੱਲ ਗਿਆ ਹੈ, ਇਹਨੂੰ ਹੀ ਵਾਰ-ਵਾਰ ਯਾਦ ਕਰਾਉਣਾ ਪੈਂਦਾ ਹੈ, ਇਹਨੂੰ ਹੀ ਜਗਾਉਣਾ ਪੈਂਦਾ ਹੈ ਤੇ ਕਹਿਣਾ ਪੈਂਦਾ, ਜਾਗ ਲੇਹੋ ਰੇ ਮਨਾ ਜਾਗ ਲੇਹੋ, ਕਹਾਂ ਗਾਫਲ ਸੋਇਆ, ਜੋ ਤਨ ਉਪਜਿਆ ਸੰਗ ਹੀ ਸੋ ਭੀ ਸੰਗ ਨਾ ਹੋਇਆ। ਰੱਬ ਵੱਲ ਨੂੰ ਤੁਰ, ਇਹਨੇ ਮਾਲਕ ਹੋਣਾ ਹੈ। ਮਾਲਕ ਮਨ ਨੇ ਮਾਲਕ ਹੋਣਾ ਹੈ, ਮਨ ਨੇ ਮਾਲਕ ਵਿੱਚ ਲੀਨਤਾ ਹਾਸਲ ਕਰਨੀ ਹੈ ਔਰ ਆਪਣਾ ਮੂਲ ਪਹਿਚਾਨ। ਮਹਾਰਾਜ ਕਹਿੰਦੇ ਉਹ ਕਥਾ ਨੂੰ ਸੁਣ ਕੇ ਮਨ ਨੇ ਆਪਣੀ ਮੈਲ ਨੂੰ ਛੱਡਣਾ ਆਰੰਭ ਕਰ ਦਿੱਤਾ, ਮੈਲ ਨੂੰ ਉਤਾਰਨਾ। ਤੇ ਜਦੋਂ ਮੈਲ ਉਤਰਦੀ ਗਈ ਨਾ ਜੀ, ਕਈ ਵਾਰ ਚਿੱਟੇ ਵਸਤਰ ਪਹਿਨੇ ਹੋਵਣ, ਇਹਦੀ ਸਫਾਈ ਨਾ ਕਰੀਏ, ਕੁਝ ਦਿਨ ਹੋ ਜਾਣ ਤੇ ਇਹ ਕਾਲੀ ਪਾ ਮਾਰਨ ਲੱਗ ਜਾਂਦੇ, ਕਾਲੀ ਪਾ ਕਈ ਵਾਰ ਦੇਖ ਲੈਣਾ। ਔਰ ਬਹੁਤਾ ਲੰਮਾ ਸਮਾਂ ਹੋ ਜਾਵੇ ਫਿਰ ਚਿੱਟਾਪਨ ਨਹੀਂ ਦੇਦਾ, ਕੱਲਾ ਕਾਲਾਪਨ ਨਹੀਂ ਦੇਦਾ। ਕੱਪੜਾ ਤਾਂ ਚਿੱਟਾ ਪਹਿਨਿਆ ਸੀ, ਪਰ ਮੈਲ ਇੰਨੀ ਕੁ ਹੋ ਗਈ ਏ, ਚਿੱਟਾਪਨ ਨਹੀਂ ਦੀਦਾ ਔਰ ਮੈਲ ਦੇ ਨਾਲ ਕਾਲਾ ਹੋ ਗਿਆ ਹੈ। ਮਨ ਮਾਲਕ ਦਾ ਪ੍ਰਕਾਸ਼ ਸੀ ਚਿੱਟਾ, ਪ੍ਰਕਾਸ਼ ਚਿੱਟਾ।
ਤੇ ਮਨ ਨੇ ਸੰਸਾਰ ਦੇ ਵਿਚਾਰਾਂ ਦੀ ਮੈਲ ਗ੍ਰਹਿਣ ਕਰ ਕਰਕੇ ਕਾਲਾ ਹੁਆ ਸਿਆਹੋ। ਤੇ ਜਿਵੇਂ ਜਿਵੇਂ ਕੱਪੜੇ ਨੂੰ ਧੋਤਾ ਜਾਏ, ਉਹਦੀ ਮੈਲ ਉਤਰਦੀ, ਉਹ ਆਹਿਸਤਾ ਆਹਿਸਤਾ ਆਪਣੇ ਰੂਪ ਵਿੱਚ ਆਉਂਦਾ ਹੈ। ਜਿਵੇਂ ਜਿਵੇਂ ਮਨ ਦੀ ਮੈਲ ਉਤਰੇਗੀ ਨਾ, ਇਹ ਵੀ ਆਪਣੇ ਵਾਸਤਵ ਰੂਪ ਵਿੱਚ ਆਵੇਗਾ, ਇਹ ਵੀ ਮਾਲਕ ਹੋ ਜਾਵੇਗਾ। ਕਹਿੰਦੇ ਉਹ ਗੁਰੂ ਕੀ ਵਿਚਾਰ ਸੁਣ ਕੇ ਮਹਾਰਾਜ ਕਹਿੰਦੇ ਨੇ ਉਤਾਰੀ ਮੈਲ, ਤੇ ਜਦੋਂ ਮੈਲ ਉਤਰੀ ਫਿਰ ਮਹਾ ਪੁਨੀਤ ਭਏ ਸੁਖ ਸੈਲ। ਮਹਾਰਾਜ ਕਹਿੰਦੇ ਫਿਰ ਮਹਾਨ ਪਵਿੱਤਰਤਾ ਵਾਲੇ ਹੋ ਗਏ, ਹਿਰਦਾ ਪਾਵਨ ਹੋ ਗਿਆ, ਹਿਰਦੇ ਦੀ ਸ਼ੁੱਧਤਾ ਹੋ ਗਈ, ਅੰਦਰ ਸਕੂਨ ਮਿਲਿਆ। ਮਹਾਰਾਜ ਕਹਿੰਦੇ ਕਦੋਂ ਗੁਣ ਗਾਵਤ ਮਨ ਹਰਿਆ ਹੋਵੇ। ਪਰਮਾਤਮਾ ਦੇ ਗੁਣ ਗਾਇਨ ਕਰਦਿਆਂ ਮਨ ਦੇ ਅੰਦਰ ਹਰਿਆਵਲਤਾ ਆਉਣ ਲੱਗੀ। ਮਨ, ਤਨ ਨਹੀਂ, ਮਨ ਪਹਿਲਾਂ ਮਨ ਵਿੱਚ ਗੁਣ ਗਾਏ ਨਾ, ਮਨ ਵਿੱਚ ਪ੍ਰਕਾਸ਼ ਆਇਆ ਨਾ, ਮਨ ਸੁੱਕਾ ਪਿਆ ਨਾ, ਮਨ ਨੂੰ ਮਾਲਕ ਦਾ ਨਾਮ ਰੂਪ ਜਲ ਮਿਲਿਆ ਹੈ ਤੇ ਇਹਦੇ ਵਿੱਚ ਹਰਿਆਵਲਤਾ ਆਉਣ ਲੱਗੀ। ਮਨ ਹਰਾ ਹੋਏਗਾ, ਤਨ ਵੀ ਹਰਾ ਹੋਵੇਗਾ। ਕਥਾ ਸੁਨਤ ਮਲ ਸਗਲੀ ਖੋਵੈ। ਕਥਾ ਨੂੰ ਸੁਣਦਾ, ਵਿਚਾਰ ਨੂੰ ਸੁਣਦਾ ਤੇ ਆਪਣਾ ਜੀਵਨ ਸਵਾਰਨ ਲੱਗ ਜਾਂਦਾ ਹੈ। ਮੈਂ ਇਹ ਕੁਝ ਨਹੀਂ ਕਰਨਾ, ਇਹ ਨਹੀਂ ਖਾਣਾ, ਇੱਥੇ ਨਹੀਂ ਜਾਣਾ, ਇੱਧਰ ਨਹੀਂ ਮੁੜਨਾ, ਇੱਧਰ ਨੂੰ ਤੁਰਨਾ, ਔਰ ਜੀਵਨ ਨੂੰ ਸਵਾਰਨ ਲੱਗ ਜਾਂਦਾ ਹੈ ਤੇ ਮੈਲ ਨੂੰ ਉਤਾਰਨ ਲੱਗ ਜਾਂਦਾ ਹੈ। ਮਹਾਰਾਜ ਸੱਚੇ ਪਾਤਸ਼ਾਹ ਕਹਿੰਦੇ ਨੇ ਆਓ ਸਖੀ ਹਰ ਮੇਲ ਮਿਲਾਹਾ। ਹੇ ਸਖੀ ਪਿਆਰੇ, ਆਓ ਮਿਲ ਕੇ, ਔਰ ਆਓ ਹਰ ਮੇਲ ਮਿਲਾਹਾ, ਹਰੀ ਦੇ ਨਾਲ ਮਿਲਣਾ ਕਰੀਏ, ਹਰੀ ਨਾਲ ਮਿਲਾਉਣਾ ਕਰੋ, ਹਰੀ ਨਾਲ ਮਿਲ ਜਾਣਾ ਕਰੀਏ। ਸੁਣ ਹਰ ਕਥਾ ਨਾਮ ਲੈ ਲਾਹਾ। ਹਰੀ ਦੀ ਕਥਾ ਨੂੰ ਸੁਣ ਕੇ ਤੇ ਨਾਮ ਦਾ ਲਾਹਾ ਲੈਣਾ ਹੈ, ਨਾਮ ਦਾ, ਉਹਦੇ ਨਾਲ ਨਾਮ ਜਪਣਾ ਹੈ, ਨਾਮ ਵਸਾਉਣਾ ਹੈ। ਇਹੀ ਬਾਰ-ਬਾਰ ਕਥਾ ਅੰਦਰ ਗੱਲ ਦੁਹਰਾਈ ਜਾਂਦੀ ਆ ਕਿ ਵਾਹਿਗੁਰੂ ਦਾ ਨਾਮ ਜਪ, ਜਪ ਮਨ ਮੇਰੇ ਗੋਬਿੰਦ ਕੀ ਬਾਣੀ, ਜਪ ਮਨ ਸਤਨਾਮ ਸਦਾ ਸਤਨਾਮ। ਔਰ ਜਪਣਾ ਕਰ ਉਹਨੂੰ, ਜਪਾਉਣ ਵਾਸਤੇ, ਨਾਮ ਵਾਸਤੇ। ਨਾਮ ਜਪੇ ਤੋ ਕਟੀਐ ਫਾਸਾ। ਨਾਮ ਜਪ ਔਰ ਇਹੀ ਸਾਨੂੰ ਵਾਰ-ਵਾਰ ਦੁਹਰਾਇਆ ਜਾਂਦਾ ਹੈ। ਮਹਾਰਾਜ ਕਹਿੰਦੇ ਆ ਪ੍ਰਭੂ ਨਾਲ ਜੁੜ, ਉਹਦੇ ਮਾਰਗ ਤੇ ਤੁਰ, ਪਿਆਰੇ ਮਿੱਤਰ, ਪ੍ਰਭੂ ਦੇ ਆਨੰਦ ਨੂੰ ਪ੍ਰਾਪਤ ਕਰ। ਸ਼ਰਵਨ ਸੁਣੀਜੈ ਅੰਮ੍ਰਿਤ ਕਥਾ। ਤੈਨੂੰ ਰੱਬ ਨੇ ਕੰਨ ਦਿੱਤੇ ਨੇ ਨਾ, ਕੰਨਾਂ ਨਾਲ ਪ੍ਰਭੂ ਦੀ ਵਿਚਾਰ ਸੁਣਿਆ ਕਰ। ਇਹ ਮ੍ਰਿਤੂ ਦਾ ਭੈ ਦੂਰ ਕਰੇਗੀ, ਤੇਰੇ ਜੀਵਨ ਨੂੰ ਅੰਮ੍ਰਿਤ ਬਣਾ ਦੇਵੇਗੀ, ਅੰਮ੍ਰਿਤ। ਕਿਉਂਕਿ ਅੰਦਰੋਂ ਅਸ਼ੁੱਧੀਆਂ ਚਲੀਆਂ ਜਾਣਗੀਆਂ ਔਰ ਸ਼ੁੱਧੀਆਂ ਤੋਂ ਅੰਗਰਹਿਤ ਹੋ ਜਾਵੇਂਗਾ ਤੇ ਤੈਨੂੰ ਪਤਾ ਲੱਗ ਜਾਏਗਾ ਕਿ ਮੇਰੇ ਕੋਲ ਅਮਰ ਪਦਵੀ ਆ ਗਈ, ਅਮਰ ਹੋ ਗਿਆ, ਮਾਲਕ ਨੂੰ ਮਿਲ ਗਿਆ। ਮੈਂ ਤਨ ਨਹੀਂ, ਮੈਂ ਜੋਤ ਰੂਪ ਹਾਂ। ਜੋਤ ਕਦੇ ਔਰ ਮਰਦੀ ਨਹੀਂ, ਮਾਲਕ ਨਾਲ ਮਿਲਦੀ। ਇਹਨੂੰ ਵਾਸਤਵ ਰੂਪ ਦਾ ਪਤਾ ਲੱਗ ਜਾਏਗਾ। ਜਾਸ ਸੁਣੀ ਮਨ ਹੋਏ ਆਨੰਦ, ਉਹਨੂੰ ਸੁਣਦਿਆਂ ਸਾਰ ਮਨ ਵਿੱਚ ਖੇੜਾ, ਜਿਸ ਦਾ ਨਾਮ, ਜਿਸ ਦੀ ਬਾਣੀ ਔਰ ਜਿਸ ਪਰਮਾਤਮਾ ਦਾ ਜਸ ਸੁਣਦਿਆਂ ਮਨ ਵਿੱਚ ਆਨੰਦ ਖੇੜਾ, ਦੁੱਖ ਰੋਗ ਮਨ ਸਗਲੇ ਲਥਾ, ਮਨ ਦੇ ਦੁੱਖ ਤੇ ਰੋਗ ਸਾਰੇ ਦੂਰ ਹੋ ਜਾਣਗੇ। ਮਹਾਰਾਜ ਬਾਣੀ ਅੰਦਰ ਇਹ ਵੀ ਬਚਨ ਕਰਦੇ, ਦੁੱਖ ਰੋਗ ਸੰਤਾਪ ਉਤਰੇ ਸੁਣੀ ਸੱਚੀ ਬਾਣੀ। ਮਨ ਨੂੰ ਸੋਗ ਹੁੰਦਾ ਹੈ, ਤਨ ਨੂੰ ਰੋਗ ਹੁੰਦਾ ਹੈ। ਤਨ ਦਾ ਰੋਗ ਮਿਟੇਗਾ ਔਰ ਜਦੋਂ ਮਨ ਦਾ ਸੋਗ ਮਿਟੇਗਾ, ਮਨ ਦਾ ਰੋਗ ਤਨ ਦਾ ਸੋਗ ਪ੍ਰਭੂ ਦੇ ਨਾਮ ਨਾਲ, ਪ੍ਰਭੂ ਦੀ ਬਾਣੀ ਨਾਲ। ਜੇ ਸਾਡੇ ਮਨ ਵਿੱਚ ਸੋਗ ਹੈ, ਤਨ ਉੱਤੇ ਰੋਗ ਹੈ, ਯਾਦ ਰੱਖਣਾ ਅਸੀਂ ਗੁਰਬਾਣੀ ਨੂੰ ਪੂਰੀ ਤਰ੍ਹਾਂ ਗੁਰਬਾਣੀ ਦੇ ਅਨੁਕੂਲ ਨਹੀਂ ਹੋਏ, ਸਹੀ ਢੰਗ ਨਾਲ ਪੜ੍ਹ ਨਹੀਂ ਸਕੇ, ਮਾਨ ਮਰਜ਼ਾਦਾ ਸਹਿਤ ਨਹੀਂ ਹੋ ਸਕੇ। ਜਿਸ ਤਰ੍ਹਾਂ ਗੁਰੂ ਨੇ ਦੱਸਿਆ ਉਸ ਤਰ੍ਹਾਂ ਅਸੀਂ ਪੜ੍ਹਨਾ ਨਹੀਂ ਕੀਤਾ, ਜਪਣਾ ਨਹੀਂ ਕੀਤਾ, ਚੱਲਣਾ ਨਹੀਂ ਕੀਤਾ। ਜਾਂ ਰੋਗ ਬਹੁਤ ਵੱਡਾ ਹੈ, ਬਹੁਤ ਵੱਡਾ ਹੈ। ਜਿਵੇਂ ਜਿਵੇਂ ਦਵਾਈ ਦਾ ਇਸਤੇਮਾਲ ਕਰੀ ਜਾਂਦੇ ਹਾਂ, ਤਿਉਂ ਤਿਉਂ ਰੋਗ ਤੋਂ ਛੁਟਕਾਰਾ ਹੁੰਦਾ ਹੈ। ਜਿਵੇਂ ਜਿਵੇਂ ਬਾਣੀ ਪੜ੍ਹੀ ਜਾਂਦੇ ਹਾਂ, ਸੋਗ ਤੋਂ ਛੁਟਕਾਰਾ ਮਿਲਦਾ ਹੈ। ਬੜੇ ਐਸੇ ਗੁਰਸਿੱਖ ਪਿਆਰੇ ਮਿਲ ਜਾਂਦੇ ਨੇ, ਕਹਿੰਦੇ ਮਨ ਬੇਚੈਨੀ ਦੇ ਆਲਮ ਵਿੱਚ ਚਲਾ ਗਿਆ ਸੀ, ਬੜੀ ਬੇਚੈਨੀ ਔਰ ਬੜੇ ਬੇਰਸੀ ਬਣ ਗਏ। ਮਨ ਹੋਰ ਹੀ ਪੁੱਠੇ ਸਿੱਧੇ ਜਾਏ ਖਿਆਲ ਪੈਦਾ ਕਰਨ ਲੱਗ ਪਿਆ। ਕਹਿੰਦੇ ਬਾਬਾ ਜੀ ਜਿਸ ਦਿਨ ਤੋਂ ਗੁਰੂ ਦੇ ਦਰ ਤੇ ਆਉਣ ਲੱਗ ਪਏ, ਗੁਰੂ ਦੇ ਘਰ ਵਿੱਚ ਆਉਣ ਲੱਗ ਪਏ, ਸੇਵਾ ਕਰਨ ਲੱਗ ਪਏ, ਬਾਣੀ ਸੁਣਨ ਲੱਗ ਪਏ, ਮਨ ਨੂੰ ਇੱਕ ਢਾਰਸ ਮਿਲ ਗਈ, ਮਨ ਨੂੰ ਸ਼ਾਂਤੀ ਮਿਲਣ ਲੱਗ ਪਈ, ਮਨ ਨੂੰ ਸਕੂਨ ਮਿਲਣ ਲੱਗ ਪਿਆ, ਉਹ ਬੇਚੈਨੀ ਖਤਮ ਹੋ ਗਈ।
ਉਹ ਘਰੋਂ ਕਿਉਂ ਨਹੀਂ ਹੋਈ? ਕਿਉਂਕਿ ਗੁਰੂ ਕੋਲ ਆਏ, ਗੁਰੂ ਦੀ ਬਾਣੀ, ਸੇਵਾ ਤੇ ਸਿਮਰਨ ਦੋਨੇ ਪੱਖ ਮਿਲੇ, ਬਾਹਰੋਂ ਵੀ ਸਕੂਨ ਹੈ, ਅੰਦਰੋਂ ਵੀ ਸਕੂਨ ਹੈ। ਮਹਾਰਾਜ ਸੱਚੇ ਪਾਤਸ਼ਾਹ ਕਹਿੰਦੇ ਨੇ ਔਰ ਰੋਗ ਤੇ ਸੋਗ ਦੋਨੇ ਖਤਮ ਹੋ ਜਾਂਦੇ ਨੇ ਜਦੋਂ ਕੋਈ ਗੁਰੂ ਵੱਲ ਨੂੰ ਤੁਰਦਾ ਹੈ। ਮਹਾਰਾਜ ਸੱਚੇ ਪਾਤਸ਼ਾਹ ਕਹਿੰਦੇ ਸਭ ਤੇ ਉੱਤਮ ਹਰ ਕੀ ਕਥਾ, ਸਭ ਤੋਂ ਸ੍ਰੇਸ਼ਟ। ਇਹ ਨਹੀਂ ਕਿ ਬਾਣੀ ਪੜ੍ਹਨੀ ਨਹੀਂ, ਕੀਰਤਨ ਕਰਨਾ ਸੁਣਨਾ ਨਹੀਂ, ਨਹੀਂ, ਇਹਨਾਂ ਨੂੰ ਪ੍ਰਧਾਨਤਾ ਹੈ ਕੀਰਤਨ ਔਰ ਕਥਾ ਵਿਚਾਰ ਬਾਣੀ ਨੂੰ। ਮਹਾਰਾਜ ਸੱਚੇ ਪਾਤਸ਼ਾਹ ਨੇ ਔਰ ਸਾਡੇ ਤੇ ਮਿਹਰ ਕੀਤੀ, ਕਲਯੁਗ ਮੈਂ ਕੀਰਤਨ ਪ੍ਰਧਾਨਾ, ਗੁਰਮੁਖ ਜਪੀਏ ਲਾਏ ਧਿਆਨਾ। ਉਹਦੇ ਅੰਦਰ ਕੀਰਤਨ ਦੀ ਪ੍ਰਧਾਨਤਾ ਹੈ, ਰਸ ਉਤਮ ਤਾਂ ਹੈ ਕਿ ਕੁੰਡੀ ਖੁੱਲਣੀ, ਜਿਹੜੀ ਗੱਲ ਦੀ ਸਮਝ ਕੀਰਤਨ ਕਰਦਿਆਂ ਨਹੀਂ ਆਈ, ਸ਼ਬਦ ਦੀ, ਅਰਥ ਦੀ, ਉਹ ਕਥਾ ਵਿੱਚ ਆਵੇਗੀ। ਮਹਾਰਾਜ ਕਹਿੰਦੇ ਸਭ ਤੇ ਉੱਤਮ ਹਰ ਕੀ ਕਥਾ, ਨਾਮ ਸੁਨਤ, ਨਾਮ ਨੂੰ ਸੁਣਦਿਆਂ ਸਾਰ ਦਰਦ ਦੁੱਖ ਲਥਾ, ਦਰਦ ਦੁੱਖ ਸਾਰੇ ਦੂਰ ਹੋ ਗਏ ਜਦੋਂ ਨਾਮ ਨੂੰ ਜਪਣ ਲੱਗਾ, ਨਾਮ ਨੂੰ ਅਰਾਧਿਆ। ਮਹਾਰਾਜ ਮਿਹਰ ਕਰਦੇ, ਹਰ ਹਰ ਨਾਮ ਬੋਇਥ ਹੈ ਕਲਯੁਗ। ਮਹਾਰਾਜ ਸੱਚੇ ਪਾਤਸ਼ਾਹ ਕਹਿੰਦੇ ਕਲਯੁਗ ਦਾ ਭਿਆਨਕ ਸਮਾਂ ਤੇ ਸੰਸਾਰ ਸਮੁੰਦਰ ਏ, ਇਹਦੇ ਅੰਦਰ ਜਿਹੜਾ ਬੋਹਿਥ ਮੈਨਾ ਜਹਾਜ਼ ਕੀ ਏ, ਕਹਿੰਦੇ ਵਾਹਿਗੁਰੂ ਦਾ ਨਾਮ। ਤੇ ਅਰਦਾਸ ਤੋਂ ਬਾਅਦ ਵੀ ਆਪਾਂ ਇਹ ਬਚਨ ਪੜ੍ਹਦੇ ਸੁਣਦੇ ਹਾਂ, ਵਾਹਿਗੁਰੂ ਨਾਮ ਜਹਾਜ਼ ਹੈ, ਵਾਹਿਗੁਰੂ ਦਾ ਨਾਮ ਜਹਾਜ਼ ਹੈ। ਤੇ ਹੁਣ ਜਹਾਜ਼ ਜਹਾਜ਼ ਕਹੀ ਜਾਈਏ, ਜਹਾਜ਼ ਉੱਪਰ ਦੀ ਲੰਘਦੇ ਅਸਮਾਨ ਵਿੱਚ ਆਪਾਂ ਦੇਖੀਏ, ਦੂਜੇ ਨੂੰ ਆਵਾਜ਼ਾਂ ਮਾਰ ਮਾਰ ਦੇਖਾ ਲਈਏ, ਉਹਦੇ ਨਾਲ ਆਪਾਂ ਉਹ 'ਚ ਸਵਾਰ ਹੋ ਕੇ ਇੱਕ ਦੇਸ਼ ਤੋਂ ਦੂਜੇ ਦੇਸ਼ ਵਿੱਚ ਨਹੀਂ ਜਾਣ ਲੱਗੇ। ਜੇ ਇਕੱਲਾ ਜਹਾਜ਼ ਜਹਾਜ਼ ਦੀ ਰੱਟ ਲਾਈ ਜਾਈਏ, ਇੱਧਰੋਂ ਆਇਆ ਇੱਧਰ ਚਲਾ ਗਿਆ, ਇੱਧਰੋਂ ਗਿਆ ਇੱਧਰ ਨੂੰ ਨਿਕਲ ਗਿਆ, ਉਹਦੇ ਨਾਲ ਆਪਾਂ ਦੇਸ਼ੋਂ ਦੂਜੇ ਦੇਸ਼ ਵਿੱਚ ਨਹੀਂ ਜਾ ਸਕਦੇ। ਉਹਦੇ ਜਾਣ ਦਾ ਕੋਈ ਤਰੀਕਾ ਹੈ, ਉਹਦੀ ਕੋਈ ਮਰਜ਼ਾਦਾ ਹੈ, ਉਹਦੇ ਲਈ ਪ੍ਰਬੰਧ ਕਰਨਾ ਪਵੇਗਾ, ਪਾਸਪੋਰਟ ਬਣਾਉਣਾ ਪਏਗਾ, ਵੀਜ਼ਾ ਲਵਾਉਣਾ ਪਏਗਾ, ਟਿਕਟ ਖਰੀਦਣੀ ਪਏਗੀ, ਫਿਰ ਆਪਣੀ ਸੀਟ ਤੇ ਟਿਕਾਣੇ ਤੇ ਜਾ ਕੇ ਬੈਠਣਾ ਪਏਗਾ ਔਰ ਉਹਦੇ ਮੁਤੱਲਕ ਹੋ ਕੇ ਫਿਰ ਉਹ ਉਡਾਨ ਭਰੇਗਾ। ਫਿਰ।